Sajan Saddam Saddam sahu, ਮਹਲਾ ਪਹਿਲਾ ਕਰੋ ਪਹਿਲਾ ਮਨ ਹਾਲੀ ਕਰ ਸਾਣੀ ਕਰਨੀ ਸਰਮ ਪੈ ਤਨ ਖੇਟ ਨਾਮ ਬੀਜ ਸੰਤੋਖ ਸੁਹਾਗ ਦੀ ਵੇਸਾ ਮਾਰਾ ਲਈ ਕਰਵਾਈ ਕਰਨੀ ਸ਼ਰਮ ਪਾਈ ਤਨ ਖੇਤਾ ਨਾਮ ਗੀਜ ਸੰਤੋਖ ਸੁਆਗਦਾ ਰੱਖ ਗਰੀਬੀ ਵੇਸਾ ਪਾ ਖੰਡ ਦੇ ਕੰਮ ਬਾਬਾ ਮਾਰਾ ਸਾਥ ਨਾ ਹੋਏ ਇਹਨਾਂ ਮਾਇਆ ਗੰਗ ਮੋਇਆ ਵਿਰਲਾ ਰਵਤਾਂ ਫੁਰਤ ਸੋਚ ਕਰ ਭਾਣ ਸਾਲ ਇਸ ਵਿੱਚ ਤੇ ਤੈਨੂੰ ਰੱਖ ਵਣਜਾਰਿਆ ਮਤ ਮੜਨ ਜਾਣੀ ਕਾਲਾ ਨਰੰਕਾਰ ਦਾ ਦੇਸ ਜਾਏ ਤਾਂ ਸੁਖ ਲੈ ਮਹਲਾ ਲਾਏ ਕਿਤ ਕਰਿ ਚਾਕਰੀ ਮਨ ਨਾਮ ਕਰ ਤਮ ਬਾਨ ਬਤੇ ਆ ਕੋ ਆਖ ਧੰਨਾ ਨਾਨਕ ਵੇਖਾ ਨਗਰ ਤਾਰ ਟੜਕ ਜਵਾ ਕਰਨ ਵੰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ